ਦਰਸ਼ਕੋ, ਹੁਣ ਅਸੀਂ ਖੜੇ ਹਾਂ ਸਤਲੁਜ ਦਰਿਆ ਦੇ ਪੁਲ ਤੇ, ਜਿੱਥੇ ਤੁਸੀਂ ਦੇਖ ਸਕਦੇ ਆ ਕਿ ਪਾਣੀ ਦਾ ਜਿਹੜਾ ਵਹਾਅ ਬਹੁਤ ਤੇਜ਼ ਆ ਤੇ ਕਿਉਂਕਿ ਪਿਛਲੇ ਕਈ ਦਿਨਾਂ ਦਾ ਜੋ ਲਗਾਤਾਰ ਬਾਰਿਸ਼ ਪੈ ਰਹੀ ਆ ਤੇ ਇਸ ਬਾਰਿਸ਼ ਨੇ ਕਾਫੀ ਲੋਕਾਂ ਦਾ ਨੁਕਸਾਨ ਕਰਤਾ ਤੇ ਪਾਣੀ ਵੱਧ ਆਉਣ ਕਾਰਨ ਜਿਹੜੇ ਦਰਿਆ ਦੇ ਇਲਾਕੇ ਦੇ ਲੋਕ ਵਸਦੇ ਆ, ਉਹਨਾਂ ਵਿੱਚ ਸਹਿਮ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ। ਪਰ ਸਤਲੁਜ ਦਰਿਆ ਦਾ ਪਾਣੀ ਵਧਣ ਕਾਰਨ ਜਿਹੜੇ ਆਸੇ-ਪਾਸੇ ਲੋਕ ਆ, ਦੇਖੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਲੋਕ ਕਿਸ ਤਰ੍ਹਾਂ ਦਰਿਆ ਦੇ ਪਾਣੀ ਨੂੰ ਦੇਖਣ ਵੀ ਇੱਥੇ ਪਹੁੰਚੇ ਹੋਏ ਆ। ਤੇ ਤੁਸੀਂ ਦੇਖ ਸਕਦੇ ਆ ਵੀ ਜਿਸ ਹਿਸਾਬ ਦੇ ਨਾਲ ਸਤਲੁਜ ਦਰਿਆ ਦਾ ਪਾਣੀ ਜਿਹੜਾ ਪੱਧਰ ਜਿਹੜਾ ਵਧਿਆ ਹੋਇਆ ਵਾ, ਉਹ ਆਉਣ ਵਾਲੇ ਸਮੇਂ ਵਿੱਚ ਖਤਰਨਾਕ ਜਿਹੜਾ ਰੂਪ ਧਾਰਨ ਕਰ ਸਕਦਾ।
ਜੁੜ ਚੁੱਕੇ ਹੈ। ਦਰਿਆ ਵੀ ਪਾਣੀ
ਆਦੇ ਪਾਣੀ ਉਹ ਦੇਖੇ ਵਾਧਾ ਨਾ ਇੱਧਰ ਨੂੰ ਆਦੇ।
ਇੱਥੇ ਖੜਾ ਉੱਥੇ ਪਤਾ ਕਿ ਕੋਲ ਅੱਜ ਕੱਲ੍ਹ ਕੋਲ ਦਾ ਏਰੀਆ ਆ।
ਦਰਸ਼ਕੋ, ਹੁਣ ਅਸੀਂ ਖੜੇ ਹਾਂ ਸਤਲੁਜ ਦਰਿਆ ਦੇ ਪੁਲ ਦੇ ਥੱਲੇ, ਜਿੱਥੇ ਤੁਸੀਂ ਦੇਖ ਸਕਦੇ ਜਿਹੜਾ ਪਾਣੀ ਦਾ ਵਹਾਅ ਕਾਫੀ ਤੇਜ਼ ਆ। ਤੇ ਇੱਥੇ ਤੁਹਾਨੂੰ ਦੱਸ ਦਈਏ ਵੀ ਇੱਥੇ ਪੁਲਿਸ ਚੌਂਕੀ ਵੀ ਜਿਹੜੀ ਇੱਥੇ ਮੌਜੂਦ ਆ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ। ਤੇ ਜਿਹੜਾ ਪਾਣੀ ਦਾ ਵਹਾਅ ਕਾਫੀ ਉਹਨਾਂ ਵੀ ਪਤਾ ਲੱਗ ਰਿਹਾ ਸੀ, ਮੁਲਾਜ਼ਮ ਦੱਸ ਰਹੇ ਸੀ ਵੀ ਜਿਹੜਾ ਪਾਣੀ ਦਾ ਵਹਾਅ ਹਰ ਸਮੇਂ ਵੱਧ ਰਿਹਾ ਵਾ, ਜੋ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਆ। ਤੇ ਇਸ ਨੂੰ ਲੈ ਕੇ ਜਿੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਕਹਿੰਦੇ ਇੱਥੇ ਆ ਰਹੇ ਆ, ਤੇ ਉੱਥੇ ਸਭ ਤੋਂ ਪਹਿਲ ਕਦਮੀ ਕਰਦੇ ਜਿਹੜੇ ਆ ਸਿਆਸੀ ਪਾਰਟੀਆਂ ਦਾ ਕੋਈ ਆਗੂ ਹਜੇ ਤੱਕ ਦਾ ਪਤਾ ਨਹੀਂ ਲੱਗਿਆ, ਪਰ ਉਸ ਨੂੰ ਪਹਿਲ ਕਰਦੇ ਹੋਏ ਜਿਹੜੇ ਸਾਡੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਆ ਹਲਕਾ ਜਗਰਾਉਂ ਦੇ ਜ਼ਿਲ੍ਹਾ ਪ੍ਰਧਾਨ ਤੇ ਉਹਨਾਂ ਦੇ ਨਾਲ ਕੁਝ ਹੋਰ ਮੈਂਬਰ, ਉਹ ਵੀ ਇੱਥੇ ਸਪੈਸ਼ਲ ਤੌਰ ਤੇ ਦਰਿਆ ਦਾ ਮੁਆਇਨਾ ਕਰਨ ਪਹੁੰਚੇ ਹੋਏ ਆ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪਹਿਲਾਂ ਤੁਹਾਨੂੰ ਅਸੀਂ ਜਿਹੜੀਆਂ ਵੱਖ-ਵੱਖ ਕੁਝ ਇਹ ਤਸਵੀਰਾਂ ਦਿਖਾ ਦਈਏ, ਫਿਰ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਇੱਧਰ ਮੈਂ ਤੁਹਾਨੂੰ ਦਿਖਾ ਦਿਆਂ ਵੀ ਜਿਹੜੇ ਲੋਕਾਂ ਦੀਆਂ ਫਸਲ ਆ, ਫਸਲ ਦੇ ਵਿੱਚ ਜਿਹੜਾ ਪਾਣੀ ਦੇ ਕਿਵੇਂ ਦਿਸ ਰਿਹਾ ਹੈ। ਤੇ ਉਹ ਜਿਹੜੀਆਂ ਦੂਰੋਂ ਤਸਵੀਰਾਂ ਦਿਸ ਰਹੀਆਂ ਵਾ ਵੀ ਉਹ ਕਿਸੇ ਪਰਿਵਾਰ ਦੇ ਜਿਹੜੇ ਪਸ਼ੂ ਆ, ਮੱਝਾਂ ਜੋ ਵਿੱਚ ਪਾਣੀ ਦੇ ਖੜੀਆਂ, ਪਾਣੀ ਦੋ ਦੋ ਢਾਈ ਢਾਈ ਫੁੱਟ ਪਾਣੀ ਆ, ਦੋ ਦੋ ਢਾਈ ਫੁੱਟ ਪਾਣੀ 'ਚ ਖੜੀਆਂ ਦਿਖਾਈ ਦੇ ਰਹੀਆਂ ਵਾ। ਤੇ ਤੁਹਾਨੂੰ ਹੋਰ ਵੀ ਜਿਹੜੀਆਂ ਨੇੜੇ ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਦਾ ਜਿਹੜਾ ਵਾ ਪੱਧਰ ਇਹ ਯਾਨੀ ਕਾਫੀ ਦਿਖਾਈ ਦੇ ਰਿਹਾ।
ਦਰਸ਼ਕੋ, ਜਿਵੇਂ ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ, ਕਿਉਂਕਿ ਭਾਰਤ ਵਿੱਚ ਲਗਾਤਾਰ ਜਿਹੜੇ ਆ ਕਈ ਸੂਬਿਆਂ ਦੇ ਵਿੱਚ ਜਿਹੜੀ ਬਾਰਿਸ਼ ਨੇ ਜਿਹੜੀ ਭਾਰੀ ਤਬਾਹੀ ਮਚਾਈ ਪਈ ਆ, ਜਿਸ ਨਾਲ ਹਜ਼ਾਰਾਂ ਲੋਕਾਂ ਦਾ ਨੁਕਸਾਨ ਹੋ ਚੁੱਕਿਆ ਤੇ ਫਸਲਾਂ ਬਰਬਾਦ ਹੋ ਚੁੱਕੀਆਂ। ਤੇ ਤੁਹਾਨੂੰ ਪਤਾ ਵਾ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਆ ਤੇ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਵਾ। ਤੇ ਪਿਛਲੇ ਕਈ ਦਿਨਾਂ ਤੋਂ ਚਰਚਾ ਸੁਣਨ ਨੂੰ ਮਿਲਦੀ ਸੀ ਕਿ ਇੱਥੇ ਜਿਹੜਾ ਸਤਲੁਜ ਦਰਿਆ ਵਾ ਸਿੱਧਵਾਂ ਬੇਟ ਦੇ ਨੇੜੇ, ਉਹਦਾ ਪਾਣੀ ਵੀ ਲਗਾਤਾਰ ਵਧ ਰਿਹਾ ਵਾ, ਜਿਸ ਕਰਕੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਨੂੰ ਜਿਹੜੀ ਆ ਇੱਕ ਸਹਿਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਚਿੰਤਾ, ਕਿਉਂਕਿ ਪਿਛਲੇ ਸਮੇਂ ਦੌਰਾਨ ਇਸ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਪਿੰਡਾਂ ਦਾ ਭਾਰੀ ਨੁਕਸਾਨ ਹੋ ਗਿਆ ਸੀ। ਤੇ ਅੱਜ ਅਸੀਂ ਵੀ ਆਪਣੀ ਟੀਮ ਦੇ ਨਾਲ ਵਿਸ਼ੇਸ਼ ਜਾਇਜ਼ਾ ਲੈਣ ਪਹੁੰਚੇ ਹਾਂ ਤੇ ਇੱਥੇ ਪਤਾ ਲੱਗਿਆ ਸੀ ਹਲਕਾ ਜਗਰਾਉਂ ਦੇ ਵਿਧਾਇਕ ਬੀਬੀ ਸਰਬਜੀਤ ਮਾਣੂਕੇ ਤੇ ਐਸਡੀਐਮ ਸਾਹਿਬ ਜਗਰਾਉਂ, ਉਹ ਵੀ ਇੱਥੇ ਹਲਕੇ ਦਾ ਜਾਇਜ਼ਾ ਲੈਣ ਆ ਰਹੇ ਆ ਤੇ ਇੱਥੇ ਵੱਖ-ਵੱਖ ਹੋਰ ਵੀ ਲੋਕ ਜਿਹੜੇ ਆ ਇੱਥੇ ਜਾਇਜ਼ਾ ਲੈਣ ਪਹੁੰਚੇ ਆ। ਤੇ ਜੇ ਅਸੀਂ ਸਿਆਸੀ ਪਾਰਟੀਆਂ ਦੀ ਗੱਲ ਕਰੀਏ ਤਾਂ ਸਿਆਸੀ ਪਾਰਟੀਆਂ ਚੋਂ ਬਹੁਜਨ ਸਮਾਜ ਪਾਰਟੀ ਨੇ ਪਹਿਲ ਕਰਦੇ ਹੋਏ ਅੱਜ ਇੱਥੇ ਬਹੁਜਨ ਸਮਾਜ ਪਾਰਟੀ ਦੇ ਆਗੂ ਵੀ ਪਹੁੰਚੇ ਆ, ਕਿਉਂਕਿ ਉਹਨਾਂ ਨੂੰ ਵੀ ਹਾਈ ਕਮਾਂਡ ਵੱਲੋਂ ਕੋਈ ਹੁਕਮ ਆਏ ਸੀ ਵੀ ਤੁਸੀਂ ਸਥਿਤੀ ਦਾ ਜਾਇਜ਼ਾ ਲੈ ਕੇ ਸਾਨੂੰ ਰਿਪੋਰਟਾਂ ਭੇਜੋ, ਜਿਸ ਨੂੰ ਦੇਖਦੇ ਹੋਏ ਹਲਕਾ ਜਗਰਾਉਂ ਦੇ ਸਾਬਕਾ ਜਿਹੜੇ ਆ ਪ੍ਰਧਾਨ ਸੂਬੇਦਾਰ ਸਾਧੂ ਸਿੰਘ ਤੱਪੜ ਤੇ ਉਹਨਾਂ ਨਾਲ ਇੱਥੇ ਸਾਥੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਸੂਬੇਦਾਰ ਸਾਹਿਬ, ਅਸੀਂ ਆਪਣੇ ਚੈਨਲ ਤੁਹਾਡਾ ਸਵਾਗਤ ਕਰਦੇ ਹਾਂ ਜੀ।
Thank you.
ਹਾਂਜੀ, ਅੱਜ ਤੁਸੀਂ ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ ਆਪਾਂ ਸਤਲੁਜ ਦਰਿਆ ਦੇ ਪੁਲ ਤੇ, ਇਹਦੇ ਸੰਬੰਧ ਵਿੱਚ ਕਿਵੇਂ ਤੁਸੀਂ ਇੱਥੇ ਪਹੁੰਚੇ ਆ ਜੀ, ਕਿਹਦੇ ਕਹਿਣ ਤੇ ਪਹੁੰਚੇ ਆ ਤੇ ਇੱਥੇ ਕੀ ਸਥਿਤੀ ਦਾ ਲੈ- ਜਾਇਜ਼ਾ ਲੈਣ ਆਏ ਆ?
ਦੇਖੋ ਜੀ, ਅੱਜ ਇਸ ਦਿਨ ਦਾ ਚਾਰ ਪੰਜ ਦਿਨ ਤੋਂ ਬਾਰਿਸ਼ ਦਾ ਜ਼ਿਆਦਾ ਜ਼ੋਰ ਚੱਲ ਰਿਹਾ। ਅਲੱਗ-ਅਲੱਗ ਚੈਨਲਾਂ ਤੋਂ, ਟੀਵੀ ਤੋਂ ਔਰ ਆਸ-ਪਾਸ ਦੇ ਪਬਲਿਕ ਤੋਂ ਵੀ ਸੁਣਨ ਵਿੱਚ ਆ ਰਿਹਾ ਵੀ ਜੋ ਪਾਣੀ ਦਾ ਵਹਾਵ ਕਾਫੀ ਵੱਧ ਚੁੱਕਾ। ਪਹਿਲਾਂ ਵੀ ਪਿਛਲੇ ਸਾਲਾਂ ਤੋਂ ਕਈ ਦਫਾ ਪਾਣੀ ਦਾ ਜਦ ਵਹਾਅ ਵੱਧ ਜਾਂਦਾ ਸੀ ਤਾਂ ਇੱਥੇ ਕਾਫੀ ਭਾਰੀ ਨੁਕਸਾਨ ਹੋਇਆ। ਤਾਂ ਮੇਰੀ ਬਹੁਜਨ ਸਮਾਜ ਪਾਰਟੀ ਹਲਕਾ ਜਗਰਾਉਂ ਦੇ ਸੀਨੀਅਰ ਆਗੂ ਹੋਣ ਦੇ ਨਾਤੇ ਮੇਰੀ ਹਾਈ ਕਮਾਂਡ ਵੱਲੋਂ ਡਿਊਟੀ ਲਗਾਈ ਗਈ ਹੈ ਬਈ ਸਤਲੁਜ ਦਰਿਆ ਸਿੱਧਵਾਂ ਬੇਟ ਏਰੀਏ ਦਾ ਏਰੀਆ ਦਾ ਪੂਰਾ ਜਾਇਜ਼ਾ ਲੈ ਕੇ ਰਿਪੋਰਟ ਦਿਓ। ਤੋ ਮੈਂ ਆਪਣੇ ਸਾਥੀਆਂ ਦੇ ਨਾਲ ਜੋ ਜਗਰਾਉਂ ਤੋਂ ਨਕੋਦਰ ਜਲੰਧਰ ਰੋਡ ਸਤਲੁਜ ਦਰਿਆ ਦੇ ਉੱਪਰ ਬਣਿਆ ਹੋਇਆ ਬ੍ਰਿਜ, ਜੋ ਦੁਆਬਾ ਔਰ ਮਾਲਵੇ ਨੂੰ ਇੱਕ ਲਿੰਕ ਕਰਦਾ ਹੈ, ਜੋੜਦਾ ਹੈ, ਉਸ ਜਗ੍ਹਾ ਪਰ ਅਸੀਂ ਅੱਜ ਪਹੁੰਚੇ ਹਾਂ ਔਰ ਆਸ-ਪਾਸ ਦੇ ਲੋਕਾਂ ਤੋਂ ਇਹ ਵੀ ਪਤਾ ਚੱਲਿਆ ਵੀ ਪਾਣੀ ਦਾ ਵਹਾਅ ਕੱਲ੍ਹ ਨਾਲੋਂ ਅੱਜ ਕੁਛ ਜ਼ਿਆਦਾ ਵਧਿਆ ਹੋਇਆ ਹੈ। ਤੋ ਮੈਂ ਪੰਜਾਬ ਸਰਕਾਰ, ਸਾਡੇ ਇਲਾਕੇ ਦੇ ਐਮਐਲਏ ਬੀਬੀ ਸਰਬਜੀਤ ਕੌਰ ਮਾਣੂਕੇ, ਸਿਵਲ ਪ੍ਰਸ਼ਾਸਨ, ਐਸਡੀਐਮ ਸਾਹਿਬ ਵਗੈਰਾ ਸਭੀ ਨੂੰ ਇਹ ਬੇਨਤੀ ਕਰਦਾ ਵੀ ਇਸ ਜਗ੍ਹਾ ਪਰ ਜਿੰਨੇ ਵੀ ਲੋਕ ਵੱਸਦੇ ਆ, ਉਹਨਾਂ ਨੂੰ ਜੋ ਵੀ ਪ੍ਰੋਬਲਮ ਆ ਰਹੀ ਆ ਇਸ ਹੜ੍ਹ ਪੀੜਤ ਦੇ ਦੌਰਾਨ, ਉਹਨਾਂ ਦੀਆਂ ਜੋ ਵੀ ਜ਼ਰੂਰਤਾਂ ਉਹਨਾਂ ਨੂੰ ਪੂਰਾ ਕੀਤਾ ਜਾਏ। ਸਾਡੀ ਪੰਜਾਬ ਸਰਕਾਰ ਵੱਲੇ, ਬਹੁਜਨ ਸਮਾਜ ਪਾਰਟੀ ਵੱਲੋਂ ਇਹ ਬੇਨਤੀ ਹੈ ਕਿ ਇਸ ਏਰੀਏ ਦਾ, ਜਗਰਾਉਂ ਏਰੀਏ ਦੇ ਨਾਲ ਜਿੰਨਾ ਵੀ ਏਰੀਆ ਲੱਗਦਾ, ਇਸ ਤੋਂ ਇਲਾਵਾ ਪੰਜਾਬ ਸਰਕਾਰ ਦੀ ਪੂਰੇ ਪੰਜਾਬ ਵਿੱਚ ਜਿੱਥੇ ਜਿੱਥੇ ਪਾਣੀ ਆਉਣ ਦੀ ਸੰਭਾਵਨਾ ਹੈ, ਤਾਂ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਇਹ ਹੀ ਅਪੀਲ ਹੈ, ਇਹ ਹੀ ਬੇਨਤੀ ਹੈ ਕਿ ਇਹਨਾਂ ਲੋਕਾਂ ਦਾ ਆ ਕੇ ਜੋ ਵੀ ਦੁੱਖ ਤਕਲੀਫ ਆ ਸੁਣੀ ਜਾਏ ਤੇ ਜੋ ਵੀ ਇਹਨਾਂ ਦੀਆਂ ਜ਼ਰੂਰਤਮੰਦ ਜ਼ਰੂਰਤਾਂ ਹੈ ਉਹਨਾਂ ਨੂੰ ਪੂਰਾ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।